ਦੇ ਵਚਨ ਨੂੰ ਸੁਣਨ ਪ੍ਰਭੂ ਜੀ, ਉਹ ਲੋਕ ਬਰਕਤ ਪਾਉਣ ਮੇਰੇ ਪਿਤਾ ਪਰਮੇਸ਼ਰ, ਜੋ ਇਸ ਲਾਈਵ ਮਾਧਿਅਮ ਦੇ ਦੁਆਰਾ ਤੁਹਾਡੇ ਵਚਨ ਨੂੰ ਸੁਣਨ ਮੇਰੇ ਪ੍ਰਭੂ ਜੀ, ਉਹ ਵੀ ਭੈਣ ਭਰਾ ਬਰਕਤ ਪਾਉਣ ਔਰ ਮੇਰੇ ਪਿਤਾ ਪਰਮੇਸ਼ਰ, ਉਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਠਹਿਰੇ ਮੇਰੇ ਪਿਤਾ। ਤੁਹਾਡਾ ਧੰਨਵਾਦ ਹੋ ਮੇਰੇ ਪਿਤਾ। ਪਿਤਾ ਪਰਮੇਸ਼ਰ ਜੀ, ਜਿੰਨੇ ਲੋਕ ਮੇਰੇ ਪ੍ਰਭੂ ਜੀ ਇਸ ਲਾਊਡ ਸਪੀਕਰ ਦੇ ਦੁਆਰਾ ਪ੍ਰਭੂ ਜੀ ਅੱਜ ਤੁਹਾਡੀ ਬਾਣੀ ਨੂੰ ਸੁਣਨ ਮੇਰੇ ਪ੍ਰਭੂ ਜੀ, ਉਹ ਵੀ ਲੋਕ ਬਰਕਤ ਪਾਉਣ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਹਾਡੇ ਦਾਸ ਨੂੰ ਵੀ ਤੁਹਾਡੇ ਹੱਥਾਂ ਵਿੱਚ ਦਿੰਦੇ ਪ੍ਰਭੂ ਜੀ, ਆਪਣੀ ਕਿਰਪਾ, ਆਪਣੀ ਦਇਆ ਦੇ ਦੁਆਰਾ, ਆਪਣੀ ਸਮਝ ਦੇ ਦੁਆਰਾ ਚਲਾਉਣਾ ਯਿਸੂ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਸਾਰੇ ਸਮੇਂ ਨੂੰ ਆਪਣੇ ਪਵਿੱਤਰ ਹੱਥਾਂ ਦੇ ਵਿੱਚ ਲੈਣਾ ਪ੍ਰਭੂ ਜੀ। ਪ੍ਰਾਰਥਨਾ ਨੂੰ ਸੁਣਿਆ, ਆਪਣੀ ਹਜ਼ੂਰੀ 'ਚ ਸਵੀਕਾਰ ਕਰ ਲਿਆ, ਮੰਗਦੇ ਤੁਹਾਡੇ ਪਾਕ ਔਰ ਪਵਿੱਤਰ ਨਾਮ ਦਾ ਵਸੀਲਾ ਦੇ ਕੇ, ਆਮੀਨ।
ਪਰਮੇਸ਼ਰ ਪਿਤਾ ਪ੍ਰਭੂ ਯੀਸ਼ੂ ਦਾ ਧੰਨਵਾਦ, ਜਿਸ ਨੇ ਸਾਨੂੰ ਇੱਕ ਚੰਗਾ ਸਮਾਂ ਦਿੱਤਾ ਆ ਕਿ ਅਸੀਂ ਉਹਦੀ ਵਡਿਆਈ ਕਰੀਏ। ਜਿਸ ਤਰ੍ਹਾਂ ਅਸੀਂ ਕੱਲ੍ਹ ਵੇਖਿਆ ਪਰਮੇਸ਼ਰ ਦੇ ਪਾਕ ਕਲਾਮ ਚੋਂ ਕਿ ਸਾਨੂੰ ਵਿਸ਼ਵਾਸ ਵਿੱਚ ਬਣੇ ਰਹਿਣਾ ਚਾਹੀਦਾ, ਉਸਾਰੀ ਕਰਨੀ ਚਾਹੀਦੀ ਹੈ। ਔਰ ਜਿਹੜੀ ਉਸਾਰੀ ਅਸੀਂ ਕਰਾਂਗੇ, ਉਹ ਬੜੀ ਵਧੀਆ ਹੋਣੀ ਚਾਹੀਦੀ ਹੈ। ਕੋਈ ਹਨਾ ਇੱਟਾਂ ਦੀ, ਪੱਥਰਾਂ ਦੀ, ਸੋਨੇ ਦੀ, ਚਾਂਦੀ ਦੀ ਨੀਂਹ ਜਿਹੜੀ ਆ, ਉਹ ਸਾਡੇ ਪਰਮੇਸ਼ਰ ਪਿਤਾ ਨੇ ਰੱਖ ਕੇ ਸਾਨੂੰ ਦਿੱਤੀ ਹੈ। ਤੇ ਸਾਨੂੰ ਹੁਣ ਇਹ 'ਚ ਕੀ ਕਰਨ ਦੀ ਲੋੜ ਹੈ? ਹੁਣ ਉਸਾਰੀ ਕਰਨ ਦੀ ਲੋੜ ਆ, ਨੀਂਹ ਨਹੀਂ ਸਾਨੂੰ ਚਾਹੀਦੀ। ਨੀਂਹ ਅਸੀਂ ਉਹ ਚੁੱਕਣੀ ਹੈ ਜਿਹੜੀ ਪਰਮੇਸ਼ਰ ਨੇ ਰੱਖੀ ਆ, ਤੇ ਉਸੇ ਨੀਂਹ ਉੱਤੇ ਚੱਲਣਾ ਆ। ਤੁਹਾਡੀਆਂ ਬੇਨਤੀਆਂ ਤੋਂ ਅਤੇ ਯਿਸੂ ਮਸੀਹ ਦੀ ਆਤਮਾ ਦੀ ਸਹਾਇਤਾ ਤੋਂ ਇਹ ਮੇਰੀ ਫਿਲਿੱਪੀਆਂ ਦੀ ਪੱਤਰੀ ਚੱਲਾਂਗੇ, ਮੁਕਤੀ ਦੇ ਲਈ ਨਿਕਲੇਗਾ। ਫਿਲਿੱਪੀਆਂ ਦੀ ਪੱਤਰੀ ਆਪਾਂ ਪੜ੍ਹਾਂਗੇ। ਹਾਲੇਲੂਇਆ। ਮੁਕਤੀ ਦਾ ਸਿੰਗ ਇੱਕ ਖੜਾ ਕੀਤਾ ਗਿਆ ਯਹੂਦਾ। ਯਿਸੂ ਮਸੀਹ ਨਾਸਰੀ ਦੇ ਪਾਕ ਵਚਨ ਨੂੰ ਵੇਖਾਂਗੇ ਜਦੋਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਮੁਕਤੀ ਜਿਹੜੀ ਆ, ਉਹ ਐਵੇਂ ਨਹੀਂ ਆ ਗਈ ਧਰਤੀ ਤੇ। ਪਰਮੇਸ਼ਵਰ ਖੁਦ ਆਇਆ ਸਵਰਗ ਨੂੰ ਛੱਡ ਕੇ ਅੱਜ ਤੋਂ 2000 ਸਾਲ ਪਹਿਲਾਂ ਮੁਕਤੀ ਲੈ ਕੇ। ਉਸ ਤੋਂ ਪਹਿਲਾਂ ਸਾਰੇ ਆਏ, ਚੋਰ ਆਉਂਦਾ ਆ ਕਿ ਚੁਰਾਵੇ, ਪਰ ਮੈਂ ਆਇਆ ਕਿ ਤੁਹਾਨੂੰ ਜੀਵਨ ਮਿਲੇ, ਸਗੋਂ ਕਿਹੜਾ ਜੀਵਨ ਮਿਲੇ? ਚੋਖਾ ਜੀਵਨ ਮਿਲੇ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਪ੍ਰਭੂ ਯਿਸੂ ਮਸੀਹ ਦਾ ਦਾਸ ਪੌਲੁਸ ਰਸੂਲ ਲਿਖਦਾ ਕਿ ਮੈਨੂੰ ਤੁਹਾਡੀ ਚਿੰਤਾ ਆ, ਕਿਉਂਕਿ ਮੈਂ ਤੁਹਾਨੂੰ ਮਸੀਹ ਦੇ ਪਿੱਛੇ ਲਾ ਦਿੱਤਾ ਤੇ ਜਿੰਨਿਆਂ ਨੂੰ ਲਾ ਦਿੱਤਾ, ਓਨਿਆਂ ਲਈ ਅੱਜ ਤੱਕ ਦੁਆ ਕਰਦਾ ਆ। ਤੇ ਜਦੋਂ ਮੈਂ ਸੁਣਦਾ ਆ ਕਿ ਉਹ ਵਿਸ਼ਵਾਸ ਵਿੱਚ ਨੇ, ਤੇ ਮੇਰਾ ਜੀ ਜਿਹੜਾ ਆ ਉਹ ਆਨੰਦ ਹੁੰਦਾ ਹੈ। ਹਾਲੇਲੂਇਆ। ਕਿਉਂ ਹੁੰਦਾ ਹੈ? ਕਿਉਂਕਿ ਤੁਸੀਂ ਵਿਸ਼ਵਾਸ ਵਿੱਚ ਜੇ। ਪੜ੍ਹੀਏ ਜਰਾ, 1 ਦਾ 19 ਪੜ੍ਹੀਏ ਜਰਾ। ਫਿਲਿੱਪੀਆਂ ਦੀ ਪੱਤਰੀ, ਚੈਪਟਰ ਨੰਬਰ 1, ਵਰਸ 19।
ਹਾਲੇਲੂਇਆ। ਕਿਉਂ ਜੋ ਮੈਂ ਜਾਣਦਾ ਹਾਂ ਕਿ ਤੁਹਾਡੀ ਬੇਨਤੀ ਤੋਂ ਅਤੇ ਯੀਸ਼ੂ ਮਸੀਹ ਦੇ ਆਤਮਾ ਦੀ ਸਹਾਇਤਾ ਤੋਂ।
ਕਿਹਦੀ ਸਹਾਇਤਾ ਤੋਂ?
ਯੀਸ਼ੂ ਮਸੀਹ ਦੀ ਆਤਮਾ।
तुझे अकेला नहीं छोड़ूंगा मैं, ਇੱਕ ਮਦਦਗਾਰ ਭੇਜੂੰਗਾ, ਇੱਕ ਸਹਾਇਕ ਭੇਜੂੰਗਾ, ਜਿਹੜਾ ਤੁਹਾਡੀ ਸਹਾਇਤਾ ਕਰੇਗਾ, ਤੁਹਾਡੀ ਅਗਵਾਈ ਕਰੇਗਾ। ਹਾਲੇਲੂਇਆ। ਉਹ ਕੌਣ ਹੈ? ਉਹ ਹੈ ਪਵਿੱਤਰ ਆਤਮਾ। ਪ੍ਰਭੂ ਯਿਸੂ ਮਸੀਹ ਨੇ ਜਾਣ ਤੋਂ ਪਹਿਲਾਂ ਵਾਅਦਾ ਕੀਤਾ ਕਿ ਮੈਂ ਤੁਹਾਡੇ ਨਾਲ ਰਵਾਂਗਾ, ਚੇਲਿਆਂ ਦੇ ਨਾਲ। ਤੇ ਜਦੋਂ ਉਹਨਾਂ ਨੇ ਕਿਹਾ ਕਿੱਦਾਂ, ਤਾਂ ਉਹਨੇ ਕਿਹਾ ਮੈਂ ਕੰਮਾਂ ਦੇ ਰਾਹੀਂ ਸਾਬਤ ਕਰਾਂਗਾ ਕਿ ਮੈਂ ਤੁਹਾਡੇ ਨਾਲ ਵਾਂ। ਜਦੋਂ ਕੰਮ ਪੂਰੇ ਹੁੰਦੇ ਨੇ, ਜਦੋਂ ਅਸੀਂ ਨਿਹਚਾ ਵਿਸ਼ਵਾਸ ਨਾਲ ਪ੍ਰਾਰਥਨਾ, ਵਿਸ਼ਵਾਸ ਨਾਲ ਪ੍ਰਾਰਥਨਾ, ਨਿਹਚਾ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ। ਪੜ੍ਹੀਏ ਜਰਾ ਮਰਕੁਸ ਦੀ ਇੰਜੀਲ 16 ਦਾ 16 ਤੋਂ ਪੜ੍ਹਨਾ ਸ਼ੁਰੂ ਕਰੋ ਜਰਾ। ਆਪਾਂ ਵੀ ਪੜ੍ਹਾਂਗੇ, ਇਹਨੂੰ ਇੱਥੇ ਰੱਖਾਂਗੇ, ਤੋਂ ਅਸੀਂ ਆਪਕਾ ਵਚਨ ਉਠਾਇਆ। ਕਿਉਂ ਜੋ ਮੈਂ ਜਾਣਦਾ ਹਾਂ ਭਈ ਤੁਹਾਡੀ ਬੇਨਤੀ ਤੋਂ ਅਤੇ ਯੀਸ਼ੂ ਮਸੀਹ ਦੇ ਆਤਮਾ ਦੀ ਸਹਾਇਤਾ ਤੋਂ ਇਹ ਮੇਰੀ ਮੁਕਤੀ ਦੇ ਲਈ ਨਿਕਲੇਗਾ, ਮੇਰੀ ਵੱਡੀ ਤਾਂਘ ਅਤੇ ਆਸ ਦੇ ਅਨੁਸਾਰ ਕਿ ਮੈਂ ਕਿਸੇ ਗੱਲ ਵਿੱਚ ਲੱਜਿਆਵਾਨ ਨਹੀਂ ਹੋਵਾਂਗਾ, ਸਗੋਂ ਪੂਰੀ ਦਲੇਰੀ ਨਾਲ ਜਿਵੇਂ ਸਦਾ ਤਿਵੇਂ ਹੁਣ ਵੀ ਮੇਰੀ ਦੇਹੀ ਵਿੱਚ ਭਾਵੇਂ ਜੀਵਨ ਤੋਂ ਭਾਵੇਂ ਮਰਨ ਤੋਂ ਮਸੀਹ ਦੀ ਵਡਿਆਈ ਹੋਵੇਗੀ।
ਮਸੀਹ ਦੀ ਵਡਿਆਈ ਵਾਸਤੇ ਸਾਨੂੰ ਨਿਹਚਾ ਤੇ ਵਿਸ਼ਵਾਸ ਵਿੱਚ ਬਣੇ ਰਹਿਣਾ ਚਾਹੀਦਾ ਆ। ਅਰੇ ਵਾਅਦਿਆਂ ਨੂੰ ਚੇਤੇ ਰੱਖਣਾ ਚਾਹੀਦਾ ਹੈ। ਪ੍ਰਭੂ ਦੀ ਪਾਕ ਅੰਜੀਲ, ਪ੍ਰਭੂ ਦਾ ਗ੍ਰੰਥ, ਪਵਿੱਤਰ ਬਾਈਬਲ ਸਾਡੀ ਮੁਕਤੀ ਦਾ ਕਾਰਨ ਵਾ। ਅੱਜ ਨਬੀਆਂ ਦੀ ਲੋੜ ਨਹੀਂ ਆ। ਅੱਜ ਪ੍ਰੋਫਟ ਕੌਣ ਆ? ਅੱਜ ਪ੍ਰੋਫਟ ਪਵਿੱਤਰ ਬਾਈਬਲ ਆ। ਇਹਨੂੰ ਪੜ੍ਹੋ, ਤੁਹਾਡੇ ਆਉਣ ਵਾਲਾ ਭਵਿੱਖ ਦੱਸ ਦੇਗੀ। ਤੁਹਾਨੂੰ ਭਵਿੱਖ ਸੁਣਨ ਦੀ ਲੋੜ ਨਹੀਂ ਆ ਕੋਈ ਤੁਹਾਨੂੰ ਭਵਿੱਖ ਆਣ ਕੇ ਦੱਸੇ। ਇੱਕ ਸਮਾਂ ਸੀ ਜਦੋਂ ਪਰਮੇਸ਼ਰ ਪਹਾੜਾਂ ਤੇ ਨਬੀਆਂ ਨਾਲ ਗੱਲਾਂ ਕਰਦਾ ਸੀ, ਹੈਕਲ 'ਚ ਨਬੀਆਂ ਨਾਲ ਗੱਲਾਂ ਕਰਦਾ ਸੀ, ਤਾਂ ਫੇਰ ਪਰਜਾ ਸੁਣਦੀ ਸੀ। ਅੱਜ ਪਰਜਾ ਨੂੰ ਬੇਨਤੀ ਆ, ਪਵਿੱਤਰ ਅੰਜੀਲ ਦਾ ਦਾਸ ਹੋਣ ਦੇ ਨਾਤੇ ਕਰਦਾ ਆ ਕਿ ਤੁਹਾਡੇ ਮਾਰਗਦਰਸ਼ਨ ਕਰਨ ਲਈ ਤੁਹਾਨੂੰ ਵਚਨ ਲਿਖ ਕੇ ਦਿੱਤਾ। ਤੁਹਾਡੇ ਲਈ ਪ੍ਰੋਫਟ ਤੁਹਾਡੀ ਬਾਈਬਲ ਆ, ਇਹਨੂੰ ਪੜ੍ਹੋ। ਜਦੋਂ ਤੁਸੀਂ ਇਹਨੂੰ ਪੜ੍ਹੋਗੇ, ਇਹਦੇ ਵਿੱਚੋਂ ਤੁਹਾਨੂੰ ਸਾਰਾ ਸਾਹਮਣੇ ਆਏਗਾ ਤੁਹਾਡਾ ਚਿਹਰਾ, ਤੁਸੀਂ ਕਿੰਨੇ ਪਾਣੀ 'ਚ ਜੇ, ਕਿਹੜਾ ਰਾਹ ਤੁਹਾਨੂੰ ਚਾਹੀਦਾ, ਕਿਹੜੇ ਰਾਹ ਤੇ ਚੱਲਣਾ, ਕਿੱਦਾਂ ਚੱਲਣਾ। ਇੱਕ ਕਦਮ ਚੁੱਕਣ ਤੋਂ ਤੇ ਥੱਲੇ ਰੱਖਣ ਦੇ ਵਿਚਕਾਰ ਜਿਹੜਾ ਫੈਸਲਾ ਆ, ਉਹਦਾ ਵੀ ਫੈਸਲਾ ਬਾਣੀ ਕਰਦੀ ਆ। ਉਹ ਕਿਹੜੀ ਤਰਫ ਨੂੰ ਜਾਵੇਗਾ, ਤੁਹਾਡਾ ਪਿਛੋਕੜ ਦੱਸਦੀ ਹੈ ਤੁਸੀਂ ਕਿੱਥੋਂ ਆਏ ਜੇ ਤੇ ਜਿਹੜੇ ਰਾਹ ਤੇ ਤੁਸੀਂ ਚੱਲ ਰਹੇ ਜੇ, ਕਿੱਥੇ ਪਹੁੰਚੋਗੇ। ਭਾਈ ਭੈਣੋ, ਵਿਚਾਰ ਕਰਨ ਦੀ ਲੋੜ ਆ। ਅੱਜ ਭਵਿੱਖਬਾਣੀ ਤੁਹਾਨੂੰ ਲਿਖ ਕੇ ਦਿੱਤੀ ਹੋਈ ਆ। ਤੁਸੀਂ ਆਪਣੇ ਜੀਵਨ ਦਾ ਮਾਰਗ ਵੇਖਣਾ ਚਾਹੁੰਦੇ ਜੇ ਤੇ ਪਵਿੱਤਰ ਬਾਣੀ ਪੜ੍ਹੋ। ਪ੍ਰੋਫਟ ਆ, ਭਵਿੱਖ ਦੱਸਣ ਵਾਲੀ ਕਿਤਾਬ ਆ, ਆਉਣ ਵਾਲਾ ਸਮਾਂ ਦੱਸਣ ਵਾਲੀ ਪਰਮੇਸ਼ਵਰ ਦੀ ਬਾਣੀ ਆ, ਜਿਹੜੀ ਵੱਖ-ਵੱਖ ਨਬੀਆਂ ਦੁਆਰਾ ਲਿਖੀ ਗਈ। ਹਾਲੇਲੂਇਆ। ਅੱਜ ਲਿਖ ਕੇ ਤੁਹਾਨੂੰ ਦਿੱਤੀ, ਤੁਹਾਨੂੰ ਇੰਤਜ਼ਾਰ ਕਰਨ ਦੀ ਲੋੜ ਨਹੀਂ ਆ ਕਿ ਕਦੋਂ ਕੋਈ ਨਬੀ ਦੁਆ ਕਰਦਾ ਰਹੇ, ਕਰਦਾ ਰਹੇ ਤਾਂ ਫਿਰ ਤੁਹਾਨੂੰ ਦੱਸੇ। ਤੁਸੀਂ ਵਚਨ ਪੜ੍ਹੋ ਤੇ ਜਦੋਂ ਤੁਸੀਂ ਵਚਨ ਪੜ੍ਹੋਗੇ, ਤੁਹਾਡੀਆਂ ਅੱਖਾਂ ਖੁੱਲਣਗੀਆਂ, ਤੁਹਾਡਾ ਹਿਰਦਾ ਟੁੱਟੇਗਾ, ਤੁਹਾਡੀਆਂ ਗੁਨਾਹ, ਤੁਹਾਡੀਆਂ ਗਲਤੀਆਂ ਤੁਹਾਡੇ ਸਾਹਮਣੇ ਆਣ ਖੜੀਆਂ ਹੋਣਗੀਆਂ। ਤੋਬਾ ਕਰੋ, ਮੁੜੋ, ਤਾਂ ਪ੍ਰਭੂ ਦੇ ਜਦੋਂ ਸੁੱਖ ਦੇ ਦਿਨ ਆਉਣਗੇ। ਪ੍ਰੋਫਟ ਤੁਹਾਨੂੰ ਇੱਕ ਗੱਲ ਦੱਸ ਸਕਦਾ ਆ, ਤੁਸੀਂ ਪੂਰੇ ਜੀਵਨ ਦਾ ਹਿਸਾਬ ਲਾ ਸਕਦੇ ਜੇ। ਮੈਂ ਪਵਿੱਤਰ ਬਾਈਬਲ ਪੜ੍ਹ ਕੇ ਜਾਣਕਾਰੀ ਹੈ ਪਾਈ। ਕਿੰਨੀਆਂ ਗੱਲਾਂ ਪ੍ਰੋਫਟ ਕੋਲੋਂ ਸੁਣੋਗੇ? ਇਹਨੂੰ ਪੜ੍ਹੋ, ਜਾਨ ਪਾ ਦੇਗੀ ਤੁਹਾਡੇ 'ਚ।
ਜੇ ਤੁਸੀਂ ਇਹਨੂੰ ਪੜ੍ਹੋਗੇ, ਆਉਣ ਵਾਲੀਆਂ ਗੱਲਾਂ ਤੁਹਾਡੇ ਬੱਚਿਆਂ ਦੀਆਂ ਵੀ ਤੁਹਾਨੂੰ ਦੱਸ ਦੇਗੀ ਕਿ ਜਿਹੜਾ ਰਾਹ ਤੁਸੀਂ ਫੜਿਆ ਆ, ਉਹ ਕਿੱਥੇ ਪਹੁੰਚੇਗਾ। ਜਿਹੜੇ ਕੰਮ ਤੁਸੀਂ ਕਰ ਰਹੇ ਜੇ, ਇਹ ਤੁਹਾਨੂੰ ਕਿੱਧਰ ਨੂੰ ਲੈ ਕੇ ਜਾਣਗੇ, ਤੁਹਾਡੀ ਸੰਤਾਨ ਨੂੰ ਕਿੱਧਰ ਨੂੰ ਲੈ ਕੇ ਜਾਣਗੇ। ਅੱਜ ਪ੍ਰੋਫਟ ਤੁਹਾਡੇ ਲਈ ਪਵਿੱਤਰ ਬਾਣੀ ਆ। ਅੱਜ ਨਬੀਆਂ ਦੀ ਜ਼ਰੂਰਤ ਨਹੀਂ ਆ ਕਿ ਕੋਈ ਨਬੀ ਬੈਠਾ ਰਵੇ ਤੇ ਫਿਰ ਤੁਸੀਂ ਉਹਨੂੰ ਬਾਹਰ ਉਡੀਕਦੇ ਰਹੋ ਤੇ ਕਦੋਂ ਤੁਹਾਨੂੰ ਉਹ ਦੱਸੇ। ਜਿਹੜੇ ਦੱਸਣ ਪੁੱਛਣ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਇਹਨੂੰ ਪੁੱਛੋ। ਲਿਖ ਕੇ ਦਿੱਤੀ ਬਾਣੀ, ਪਾਬੰਦੀ ਕੋਈ ਨਹੀਂ ਆ। ਰਾਤ, ਸਵੇਰੇ, ਸ਼ਾਮੀ, ਦੁਪਹਿਰੇ, ਜਦੋਂ ਵੀ ਤੁਹਾਡਾ ਰੁਖ ਪੈਂਦਾ, ਜਦੋਂ ਵੀ ਤੁਹਾਡਾ ਰੁਖ ਪੈਂਦਾ, ਕੋਈ ਤੁਹਾਨੂੰ ਬਹੁਤਾ ਵਧੀਆ ਮੈਟ ਵਿਛਾਉਣ ਦੀ ਲੋੜ ਨਹੀਂ ਹੈ। ਜੋ ਵੀ ਤੁਹਾਡੇ ਕੋਲ ਵਾ, ਉਹਦੇ ਉੱਤੇ ਬੈਠ ਕੇ ਸੱਚੇ ਮਨ ਦੇ ਨਾਲ ਪੜ੍ਹਨਾ ਸ਼ੁਰੂ ਕਰੋ। ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਦੱਸ ਦੂਗੀ। ਇਹ ਉਹ ਬਾਣੀ ਆ ਜਿਹੜੀ ਰਾਹ ਪਾ ਦਿੰਦੀ ਆ ਤੇ ਤੁਹਾਡਾ ਸ਼ੀਸ਼ਾ ਤੁਹਾਡੇ ਸਾਹਮਣੇ ਖੜਾ ਕਰ ਦਿੰਦੀ ਆ। ਤੁਸੀਂ ਦਿਨ ਵਿੱਚ ਸੱਤ ਵਾਰੀ ਸ਼ੀਸ਼ਾ ਵੇਖਦੇ ਤੇ ਫਿਰ ਭੁੱਲ ਜਾਂਦੇ ਜੇ, ਫਿਰ ਅਗਲੇ ਦਿਨ ਵੇਖਦੇ, ਪਰ ਇੱਕ ਐਸਾ ਸ਼ੀਸ਼ਾ ਆ ਜਿਹਦੇ ਵਿੱਚ ਤੁਹਾਡੇ ਅੰਦਰ ਦਾ ਸਿਸਟਮ, ਇਹ ਤੁਹਾਨੂੰ ਸਕੈਨ ਕਰਕੇ ਤੁਹਾਡੀ ਰਿਪੋਰਟ ਤੁਹਾਡੇ ਮੂੰਹ ਦੇ ਦੁਆਰਾ ਤੁਹਾਡੇ ਸਾਹਮਣੇ ਖੜੀ ਕਰ ਦੇਗੀ। ਵੱਡੀ ਇੱਕ ਸਕੈਨਰ ਵਾ ਇਹ, ਤੁਹਾਡੇ ਅੰਦਰ ਦੇ ਸਿਸਟਮ ਨੂੰ ਸਕੈਨ ਕਰਦਾ, ਤੁਹਾਡੇ ਬ੍ਰੇਨ ਨੂੰ ਸਕੈਨ ਕਰਕੇ ਤੁਹਾਨੂੰ ਦੱਸ ਦਿੰਦਾ ਉਸੇ ਵੇਲੇ ਰਿਪੋਰਟ। ਜਰਾ ਪੜ੍ਹੋ ਤਾਂ ਸਹੀ। ਆਪਣਾ ਭਵਿੱਖ ਜਾਣਨ ਲਈ ਨਬੀਆਂ ਕੋਲ ਜਾਣਾ ਔਰ ਨਬੀਆਂ ਨੂੰ ਕਹਿਣਾ ਕਿ ਸਾਡਾ ਭਵਿੱਖ ਦੱਸੋ। ਮੈਂ ਪਵਿੱਤਰ ਪ੍ਰਭੂ ਯੀਸ਼ੂ ਮਸੀਹ ਦੀ ਪਾਕ ਅੰਜੀਲ ਦਾ ਦਾਸ ਹੋਣ ਦੇ ਨਾਤੇ ਕਹਿੰਦਾ ਕਿ ਤੁਹਾਡਾ ਭਵਿੱਖ ਬਾਣੀ ਦੇ ਵਿੱਚ ਫਿੱਟ ਕੀਤਾ ਹੋਇਆ ਆ। ਤੁਸੀਂ ਬਾਣੀ ਨਾਲ ਜੁੜੋ ਤੇ ਬਾਣੀ ਪੜ੍ਹੋ ਤੇ ਪ੍ਰਭੂ ਕਹਿੰਦਾ, ਮੈਂ ਕੰਮਾਂ ਦੇ ਰਾਹੀਂ ਸਾਬਤ ਕਰਾਂਗਾ, ਤੁਹਾਡੇ ਸਾਹਮਣੇ ਰਿਪੋਰਟ ਆਈ ਜਾਊਗੀ ਹਰ ਦਿਨ, ਹਰ ਪਲ ਤੁਹਾਡੀ ਰਿਪੋਰਟ, ਤੁਹਾਡੀ ਤਰੱਕੀ ਹੋ ਰਹੀ ਹੈ, ਤੁਸੀਂ ਬੁਰੇ ਕੰਮਾਂ ਨੂੰ ਛੱਡ ਰਹੇ ਜੇ। ਤੁਹਾਡਾ ਜਿਸਮ ਤੁਹਾਨੂੰ ਦੱਸੇਗਾ, ਤੁਹਾਡੀ ਰੂਹ ਤੁਹਾਨੂੰ ਦੱਸੇਗੀ, ਤੁਹਾਡੀ ਸ਼ਾਂਤੀ 'ਚ ਜਦੋਂ ਵਾਧਾ ਹੋਵੇਗਾ। ਹਾਲੇਲੂਇਆ। ਭਾਈ ਭੈਣੋ, ਇੱਕ ਇੱਕ ਸਕਿੰਟ ਦੀ ਤੇ ਇੱਕ ਇੱਕ ਮਿੰਟ ਦੀ ਰਿਪੋਰਟ ਤੁਹਾਨੂੰ ਦੇਈ ਜਾਊਗੀ ਜਦੋਂ ਤੁਸੀਂ ਇਹਨੂੰ ਪੜ੍ਹੋਗੇ। ਇਹਦੇ ਨਾਲ ਜੁੜ ਜਾਓ, ਇਹਨੂੰ ਪੜ੍ਹਨਾ ਸ਼ੁਰੂ ਕਰ ਦਿਓ।
ਭਵਿੱਖਬਾਣੀਆਂ ਤੁਹਾਡੀ ਇਹ ਕਰੇਗੀ, ਤੁਹਾਡੇ ਬੱਚਿਆਂ ਦੀ ਵੀ ਕਰ ਦੇਗੀ। ਵਾਅਦੇ ਨਾਲ ਕਹਿਣਾ, ਪਵਿੱਤਰ ਪ੍ਰਭੂ ਯਿਸੂ ਮਸੀਹ ਦੀ ਪਾਕ ਇੰਜੀਲ ਦਾ ਦਾਸ ਹੋਣ ਦੇ ਨਾਤੇ, ਜਿਹੜੀਆਂ ਗੱਲਾਂ ਤੁਸੀਂ ਮਨੁੱਖਾਂ ਕੋਲੋਂ ਲੱਭਦੇ ਜੇ, ਉਹ ਤੁਹਾਨੂੰ ਇਹਦੇ ਵਿੱਚੋਂ ਲੱਭ ਜਾਣਗੀਆਂ ਕਿ ਕੋਈ ਸਾਨੂੰ ਦੱਸੇ ਕਿੰਨੇ ਕੀ ਕੀਤਾ ਵਾ। ਜਦੋਂ ਤੁਹਾਡਾ ਮਨ ਸਾਫ਼ ਹੋ ਗਿਆ ਤਾਂ ਤੁਹਾਨੂੰ ਕਿਸੇ ਨੇ ਕੁਝ ਨਹੀਂ ਕੀਤਾ। ਜਦੋਂ ਤੁਹਾਡਾ ਤਨ ਪ੍ਰਭੂ ਦੇ ਯਿਸੂ ਦੇ ਲਹੂ ਨਾਲ ਸਾਫ਼ ਹੋ ਗਿਆ ਤਾਂ ਤੁਹਾਨੂੰ ਕਿਸੇ ਨੇ ਕੁਝ ਨਹੀਂ ਕੀਤਾ। ਕਿਸੇ ਦਾ ਅਸਰ ਇੱਥੇ ਚੱਲਣਾ ਹੀ ਨਹੀਂ ਹੈ, ਕਿਸੇ ਦਾ ਅਸਰ ਇੱਥੇ ਚੱਲਣਾ ਹੀ ਨਹੀਂ ਹੈ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਦਾ ਧੰਨਵਾਦ, ਉਹਦੀ ਤਾਰੀਫ, ਉਹਦਾ ਧੰਨਵਾਦ। ਪੜ੍ਹੀਏ ਜੀ।
ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਹਾਂ।
ਪਰ ਜਿਹੜਾ ਪ੍ਰਤੀਤ ਨਾ ਕਰੇ, ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ।
ਜਿਹੜੇ ਤੇ ਸਜ਼ਾ ਦਾ ਹੁਕਮ ਹੋਵੇਗਾ, ਜਿਹੜਾ ਪ੍ਰਤੀਤ ਨਾ ਕਰੇ, ਜਿਹੜਾ ਵਿਸ਼ਵਾਸ ਨਾ ਕਰੇ। ਔਰ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ, ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਸਾਰਾ ਕੁਝ ਜਾਣਨ ਵਾਲਾ ਤੁਹਾਡੇ ਨਾਲ ਖੜਾ ਹੋਵੇਗਾ, ਜਿਹੜਾ ਪ੍ਰਤੀਤ ਕਰੇ। ਹਾਂਜੀ, ਹਾਂਜੀ, ਹਾਂਜੀ।
ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ।
ਤੁਸੀਂ ਵੀ ਨਿਹਚਾ ਕਰੋ, ਤੁਹਾਡੇ ਨਾਲ ਵੀ ਚਮਤਕਾਰ ਹੋਣਗੇ। ਹਾਂਜੀ, ਹਾਂਜੀ, ਪੜ੍ਹੀਏ।
ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ, ਉਹ ਸੱਪਾਂ ਨੂੰ ਚੁੱਕ ਲੈਣਗੇ ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤਾਂ ਉਹਨਾਂ ਦਾ ਕੁਝ ਨਹੀਂ ਵਿਚਰੇਗਾ। ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤਾਂ ਉਹ ਚੰਗੇ ਹੋ ਜਾਣਗੇ।
ਹਾਲੇਲੂਇਆ।
ਹਾਲੇਲੂਇਆ।
ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਕਾਹਨੂੰ ਹੋਇਆ ਤੂੰ ਉਦਾਸ?
ਚੰਗੇ ਹੋ ਜਾਣਗੇ।
ਯਿਸੂ ਖੜਾ ਹੈ ਤੇਰੇ ਪਾਸ। ਯਿਸੂ ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਹੱਥ ਰੱਖੇਗਾ ਤੇ ਰੋਗੀ ਚੰਗੇ ਹੋਣਗੇ। ਹਾਲੇਲੂਇਆ, ਹਾਲੇਲੂਇਆ। ਪੜ੍ਹੀਏ ਜਰਾ, ਫਿਲਿੱਪੀਆਂ ਦੀ ਪੱਤਰੀ ਚੱਲਾਂਗੇ ਆਪਾਂ। 1 ਦਾ 19।
ਕਿਉਂ ਜੋ ਮੈਂ ਜਾਣਦਾ ਹਾਂ ਕਿ ਤੁਹਾਡੀ ਬੇਨਤੀ ਤੋਂ ਅਤੇ ਯਿਸੂ ਮਸੀਹ ਦੇ ਆਤਮਾ ਦੀ ਸਹਾਇਤਾ ਤੋਂ ਇਹ ਮੇਰੀ ਮੁਕਤੀ ਦੇ ਲਈ ਨਿਕਲੇਗਾ। ਮੇਰੀ ਵੱਡੀ ਤਾਂਘ ਅਤੇ ਆਸ ਦੇ ਅਨੁਸਾਰ ਕਿ ਮੈਂ ਕਿਸੇ ਗੱਲ ਵਿੱਚ ਲੱਜਿਆਵਾਨ ਨਹੀਂ ਹੋਵਾਂਗਾ।
ਮੈਂ ਕਿਸੇ ਗੱਲ ਵਿੱਚ ਲੱਜਿਆਵਾਨ ਨਹੀਂ ਹੋਵਾਂਗਾ, ਕਿਉਂਕਿ ਪ੍ਰਾਰਥਨਾ ਤੁਹਾਡੀ, ਬੇਨਤੀ ਤੁਹਾਡੀ, ਅਰਦਾਸ ਤੁਹਾਡੀ ਸੁਣੀ ਜਾਵੇਗੀ।
ਨਹੀਂ ਹੋਵਾਂਗਾ।
ਤੇ ਭਾਈ ਭੈਣੋ, ਨਿਹਚਾ ਵਿੱਚ, ਵਿਸ਼ਵਾਸ ਵਿੱਚ ਬਣੇ ਰਹੋ।
ਨਿਹਚਾ ਵਿੱਚ ਤੇ ਵਿਸ਼ਵਾਸ ਵਿੱਚ ਬਣੇ ਰਹੋ ਔਰ ਪ੍ਰਭੂ ਯਿਸੂ ਤੁਹਾਡੀ ਸਹਾਇਤਾ ਕਰੇਗਾ, ਤੁਹਾਡੀ ਮਦਦ ਕਰੇਗਾ ਔਰ ਦੁੱਖਾਂ ਦੇ ਵੇਲੇ ਤੁਹਾਡੀ ਸਹਾਇਤਾ ਕਰੇਗਾ ਔਰ ਆਉਣ ਵਾਲੇ ਸਾਰੇ ਕੋਪ ਤੋਂ ਬਚਾਵੇਗਾ। ਪਰਮੇਸ਼ਰ ਆਪਣਾ ਵਚਨ ਘੱਲ ਕੇ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਵਚਨ ਨਾਲ ਜੁੜੋ, ਬਾਣੀ ਨਾਲ ਜੁੜੋ। ਬਾਣੀ ਮਾਰਗਦਰਸ਼ਨ ਕਰਦੀ ਆ, ਬਾਣੀ ਤੁਹਾਨੂੰ ਸੰਭਾਲਦੀ ਆ ਤੇ ਬਾਣੀ ਤੁਹਾਡੇ ਨਾਲ ਤੁਹਾਨੂੰ ਖੜਿਆ ਰੱਖਦੀ ਆ। ਹਾਂਜੀ।
ਸਗੋਂ ਪੂਰੀ ਦਲੇਰੀ ਨਾਲ, ਜਿਵੇਂ ਸਦਾ ਤਿਵੇਂ ਹੁਣ ਵੀ, ਮੇਰੀ ਦੇਹੀ ਵਿੱਚ ਭਾਵੇਂ ਜੀਵਨ ਤੋਂ ਭਾਵੇਂ ਮਰਨ ਤੋਂ ਮਸੀਹ ਦੀ ਵਡਿਆਈ ਹੋਵੇਗੀ।
ਕਿਹਦੀ ਵਡਿਆਈ ਹੋਵੇਗੀ?
ਮਸੀਹ।
ਮਸੀਹ ਦੀ ਵਡਿਆਈ ਹੋਵੇਗੀ। ਤੇ ਕਿਹਦੀ ਵਡਿਆਈ ਹੋਣੀ ਚਾਹੀਦੀ ਮੇਰੇ ਜੀਵਨ ਤੋਂ? ਮਸੀਹ ਦੀ ਵਡਿਆਈ ਹੋਣੀ ਚਾਹੀਦੀ ਆ। ਮੇਰੇ ਬੱਚਿਆਂ ਤੋਂ, ਮੇਰੇ ਉੱਠਣ ਤੋਂ, ਮੇਰੇ ਬੈਠਣ ਤੋਂ, ਮੇਰੇ ਕੰਮ ਤੋਂ, ਮੇਰੇ ਸਰੀਰ ਤੋਂ, ਮੇਰੇ ਆਤਮਾ ਤੋਂ ਪਰਮੇਸ਼ਵਰ ਦੀ ਵਡਿਆਈ ਹੋਣੀ ਚਾਹੀਦੀ ਆ। ਉਹ ਤਾਂ ਹੋਣੀ ਚਾਹੀਦੀ ਆ ਜੇ ਤੁਸੀਂ ਸ਼ੀਸ਼ਾ ਵੇਖੋਗੇ ਤੇ। ਸ਼ੀਸ਼ਾ ਕਿਹੜਾ ਭਲਾ? ਬਾਈਬਲ ਨੂੰ ਪੜ੍ਹੋ, ਵਚਨ ਨੂੰ ਪੜ੍ਹੋ, ਪਵਿੱਤਰ ਬਾਈਬਲ ਪੜ੍ਹੋ। ਇਹਦੇ ਵਿੱਚੋਂ ਤੁਹਾਨੂੰ ਤੁਹਾਡੀ ਭਵਿੱਖਬਾਣੀ ਮਿਲ ਜਾਣੀ ਆ। ਤੁਹਾਡੇ ਕੰਮਾਂ ਦਾ ਫਲ ਕੀ ਹੋਵੇਗਾ, ਉਹ ਪਤਾ ਲੱਗ ਜਾਣਾ ਤੁਹਾਨੂੰ ਕਿ ਜਿਹੜੇ ਤੁਸੀਂ ਕੰਮ ਕਰ ਰਹੇ ਜੇ, ਉਹਨਾਂ ਦਾ ਫਲ ਕੀ ਮਿਲੇਗਾ। ਇਹੋ ਜਾਣਨਾ ਚਾਹੁੰਦੇ ਨਾ? ਹਰੇਕ ਮਨੁੱਖ ਇਹ ਜਾਣਨਾ ਚਾਹੁੰਦਾ ਵੀ ਜੋ ਮੈਂ ਕਰ ਰਿਹਾ ਵਾਂ, ਕੀ ਉਹ ਸਹੀ ਕਰ ਰਿਹਾ ਵਾਂ? ਤੁਹਾਡਾ ਆਤਮਾ ਤੁਹਾਡੇ ਅੰਦਰ ਜਿਹੜਾ ਆ, ਉਹ ਪਰਮੇਸ਼ਰ ਦਾ ਹੋਵੇਗਾ ਤੇ ਤੁਹਾਡੀ ਅਗਵਾਈ ਕਰੇਗਾ ਔਰ ਤੁਹਾਨੂੰ ਤੁਹਾਡੇ ਕੰਮਾਂ ਤੋਂ ਲਾਭ ਹੋਵੇਗਾ ਔਰ ਕਦੇ ਸ਼ਰਮਿੰਦੇ ਨਹੀਂ ਹੋਵੋਗੇ, ਕਿਉਂਕਿ ਪਰਮੇਸ਼ਰ ਦੀ ਬੁੱਧ ਕਿਸੇ ਨੂੰ ਸ਼ਰਮਿੰਦਿਆਂ ਹੋਣ ਦਿੰਦੀ ਨਹੀਂ ਹੈ। ਹਾਲੇਲੂਇਆ। ਭਾਈ ਭੈਣੋ, ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਦਾ ਕਲਾਮ ਪਿਆ ਸੱਚ ਬੋਲਦਾ, ਬੰਦੇ ਮੁਕਤੀ ਦਾ ਕਿਉਂ ਨਹੀਂ ਰਾਹ ਟੋਲਦਾ। ਅੱਜ ਤੋਂ 2000 ਸਾਲ ਪਹਿਲਾਂ ਯੀਸ਼ੂ ਮਸੀਹ ਕੀ ਲੈ ਕੇ ਆਏ ਨੇ? ਮੁਕਤੀ ਲੈ ਕੇ ਆਏ ਨੇ, ਮੁਕਤੀ ਲੈ ਕੇ ਆਏ ਨੇ। ਕਾਹਦੀ ਮੁਕਤੀ? ਜਿੱਥੋਂ ਵੀ ਤੁਸੀਂ ਚਾਹੁੰਦੇ ਜੇ, ਜਿਹੜੀ ਬੁਰਾਈ ਤੁਹਾਡੇ ਤੋਂ ਵਿੱਚ ਆ, ਉਹ ਤੋਂ ਤੁਸੀਂ ਮੁਕਤੀ ਪਾਉਣੀ ਚਾਹੁੰਦੇ ਜੇ, ਤੇ ਯੀਸ਼ੂ ਮਸੀਹ ਦਾ ਨਾਮ ਲੈ ਕੇ ਪੁਕਾਰੋ ਤੇ ਪ੍ਰਭੂ ਯਿਸੂ ਨਾਸਰੀ ਤੁਹਾਨੂੰ ਮੁਕਤੀ ਦੇਵੇਗਾ। ਆਓ ਸਭ ਅੱਖਾਂ ਨੂੰ ਬੰਦ ਕਰੀਏ। ਪਰਮੇਸ਼ਵਰ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਸਾਡੀ ਸਹਾਇਤਾ ਕਿੱਥੋਂ ਆਵੇਗੀ? ਸਾਡੀ ਸਹਾਇਤਾ ਪਰਮੇਸ਼ਵਰ ਯਹੋਵਾ ਤੋਂ ਹੈ, ਜਿਹੜਾ ਸਾਡੇ ਅੱਗੇ ਅੱਗੇ ਚੱਲਦਾ, ਜਿਹੜਾ ਇਜ਼ਰਾਈਲ ਦੇ ਅੱਗੇ ਚੱਲਿਆ, ਰਾਤ ਨੂੰ ਅੱਗ ਦਾ ਥੰਬਾ ਬਣ ਕੇ ਔਰ ਦਿਨ ਨੂੰ ਬੱਦਲ ਬਣ ਕੇ, ਉਹ ਪਰਮੇਸ਼ਵਰ ਸਾਡੀ ਵੀ ਅਗਵਾਈ ਕਰੇਗਾ। ਅਬਰਾਹਮ, ਇਸਹਾਕ ਤੇ ਯਾਕੂਬ ਦਾ ਖੁਦਾ ਸਾਡੀ ਸਹਾਇਤਾ ਕਰੇਗਾ। Hallelujah, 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 hallelujah. ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਅਸੀਂ ਤੁਹਾਡੀ ਬਾਣੀ ਨੂੰ ਸੁਣਿਆ, ਅਸੀਂ ਭਵਿੱਖ ਨੂੰ ਜਾਣਿਆ। ਜਿਹੜਾ ਕੋਈ ਭਵਿੱਖਬਾਣੀ ਸੁਣੋ, ਭਵਿੱਖਬਾਣੀ ਸੁਣੋ, ਬਾਣੀ ਜੋ ਪੜ੍ਹੀ ਹੈ ਹੁਣੇ ਤੁਹਾਡੇ ਸਾਹਮਣੇ। ਹਾਲੇਲੂਇਆ। ਜਿਹੜਾ ਨਿਹਚਾ ਵਿੱਚ ਬਣਿਆ ਰਹੇਗਾ, ਉਹਦੇ ਨਾਲ ਇਹ ਨਿਸ਼ਾਨ ਹੋਣਗੇ, ਭਵਿੱਖਬਾਣੀ ਆ। ਤੁਸੀਂ ਮਨੁੱਖਾਂ ਕੋਲੋਂ ਸੁਣਨੀ ਚਾਹੁੰਦੇ ਜੇ, ਵਚਨ ਨੂੰ ਪੜ੍ਹੋ। ਇਹ ਭਵਿੱਖਬਾਣੀ ਤੁਹਾਡੇ ਵਾਸਤੇ ਕਿ ਜੇ ਤੁਸੀਂ ਵਿਸ਼ਵਾਸ ਵਿੱਚ ਬਣੇ ਰਹੋਗੇ ਤੇ ਤੁਹਾਡੇ ਦੁਆਰਾ ਵੱਡੇ ਵੱਡੇ ਕੰਮ ਹੋਣਗੇ।
ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਤੁਹਾਡੇ ਸਾਰਿਆਂ ਲਈ ਇਹ ਭਵਿੱਖਬਾਣੀ ਆ। ਇਹ ਸਾਰਿਆਂ ਲਈ ਮੈਂ ਭਵਿੱਖਬਾਣੀ ਕਰ ਰਿਹਾ ਹਾਂ ਕਿ ਜਿਹੜਾ ਨਿਹਚਾ ਵਿੱਚ ਬਣਿਆ ਰਹੇਗਾ, ਉਹਦੇ ਨਾਲ ਮਸੀਹ ਖੜਾ ਰਹੇਗਾ ਔਰ ਉਹਦੇ ਦੁਆਰਾ ਕੰਮ ਹੋਣਗੇ। ਹਾਲੇਲੂਇਆ। ਉਹ ਪ੍ਰਾਰਥਨਾ ਕਰੇਗਾ, ਪ੍ਰਾਰਥਨਾ ਸੁਣੀ ਜਾਏਗੀ, ਉਹਦਾ ਉੱਤਰ ਆਵੇਗਾ। ਅਰਦਾਸ ਕਰੇਗਾ, ਅਰਦਾਸ ਸੁਣੀ ਜਾਵੇਗੀ, ਉਹਦਾ ਉੱਤਰ ਆਵੇਗਾ। ਭਵਿੱਖਬਾਣੀ ਹੈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤੁਸੀਂ ਖੁਦ ਬਾਣੀ ਪੜ੍ਹੋ, ਤੁਹਾਡੇ ਲਈ ਭਵਿੱਖਬਾਣੀਆਂ ਵਿੱਚ ਲਿਖੀਆਂ ਨੇ। ਤੁਸੀਂ ਕਿਹੜੇ ਰਾਹ ਤੇ ਜਾਣ ਡੇ ਜੇ, ਉਹ ਮਾਰਗ ਕਿੱਥੇ ਜਾਵੇਗਾ, ਤੁਹਾਡਾ ਪਰਮੇਸ਼ਵਰ ਕਿੱਥੋਂ ਆਇਆ ਔਰ ਕਿੱਥੇ ਹੈ, ਹੁਣ ਕਿੱਥੇ ਆ, ਹੁਣ ਕਿੱਦਾਂ ਤੁਹਾਡੇ ਨਾਲ ਕੰਮ ਕਰੇਗਾ। ਉਹ ਕਹਿੰਦਾ, ਮੈਂ ਤੁਹਾਡੇ ਅੱਗੇ ਅੱਗੇ ਚੱਲਾਂਗਾ, ਰਾਹ ਤੁਹਾਨੂੰ ਆਪ ਵਿਖਾਵਾਂਗਾ। ਫਿਰ ਵੇਖ ਕੇ ਤੇਰੀ ਚਾਲ ਜ਼ਮਾਨਾ ਸਭ ਦੰਗ ਹੋਏਗਾ। ਇੱਥੋਂ ਤੱਕ ਕਿੱਦਾਂ ਪਹੁੰਚ ਗਿਆ? ਇਹ ਗੱਲਾਂ ਇਹਨੂੰ ਕਿੱਥੋਂ ਆ ਗਈਆਂ? ਇਹ ਪਰਮੇਸ਼ਰ ਦੀ ਬਾਣੀ ਤੁਹਾਨੂੰ ਸਿਖਾਏਗੀ, ਤੁਹਾਡੇ ਅੰਦਰ ਪਾਏਗੀ। ਪਵਿੱਤਰ ਆਤਮਾ ਤੁਹਾਡੀ ਅਗਵਾਈ ਕਰੇਗਾ, ਤੁਹਾਡੇ ਬੱਚਿਆਂ ਦੀ ਅਗਵਾਈ ਕਰੇਗਾ ਔਰ ਜਿਸ ਮਾਰਗ ਤੇ ਚੱਲਣਾ, ਉਸ ਮਾਰਗ ਦਾ ਦਰਸ਼ਨ ਕਰੇਗਾ ਤੁਹਾਡੇ ਸਾਹਮਣੇ। ਤੇ ਪਿਤਾ ਪਰਮੇਸ਼ਰ, ਪ੍ਰਭੂ ਯਿਸੂ ਦਾ ਗ੍ਰੇਸ ਤੁਹਾਨੂੰ ਸਾਰਿਆਂ ਨੂੰ ਮਿਲੇ, ਸੁਣਨ ਵਾਲਿਆਂ ਨੂੰ। ਪਿਤਾ ਪਰਮੇਸ਼ਰ ਆਸ਼ੀਸ਼ ਕਰ, ਬਰਕਤ ਦੇ ਔਰ ਪਿਤਾ ਪਰਮੇਸ਼ਰ ਕੁੱਲ ਕਾਇਨਾਤ ਤੇ ਤੇਰੀ ਦਇਆ ਬਣੀ ਰਵੇ। ਅੱਜ ਦਾ ਸਫ਼ਰ ਸਾਰਿਆਂ ਦਾ ਮੁਬਾਰਕ ਕਰੀਂ। ਕੋਈ ਹਵਾ ਵਿੱਚ ਸਫ਼ਰ ਕਰਦਾ ਆ ਔਰ ਪਿਤਾ ਪਾਣੀ ਉੱਤੇ ਸਫ਼ਰ ਕਰਦਾ ਆ, ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਕੋਈ ਧਰਤੀ ਉੱਤੇ ਸਫ਼ਰ ਕਰਦਾ ਹੈ। ਸਾਰੇ ਪਾਇਲਟ ਤੇਰੇ ਹੱਥ ਵਿੱਚ ਪਿਤਾ ਪਰਮੇਸ਼ਰ, ਸਾਰੇ ਪੈਸੇਂਜਰ ਤੇਰੇ ਹੱਥ ਵਿੱਚ ਪਿਤਾ, ਆਪਣੀ ਆਪਣੀ ਮੰਜ਼ਿਲ ਤੇ ਪਹੁੰਚਣ। ਜਿਹੜੇ ਆਪਣੇ ਬੱਚਿਆਂ ਤੋਂ ਜੁਦਾ ਹੋਏ ਨੇ, ਉਹ ਪ੍ਰਭੂ ਜੀ ਉਸ ਜਗ੍ਹਾ ਤੇ ਸੇਫ ਰਹਿਣ, ਫਿਰ ਮਿਲਣ, ਤੇਰਾ ਧੰਨਵਾਦ ਕਰਨ। ਜਿਹੜੇ ਆਪਣੇ ਬੱਚਿਆਂ ਕੋਲ ਆਏ ਨੇ ਪਿਤਾ ਪਰਮੇਸ਼ਰ, ਉਹਨਾਂ ਤੇ ਵੀ ਤੁਹਾਡੀ ਦਇਆ ਰਵੇ। ਜਿਹੜੇ ਕੰਮਾਂ ਧੰਦਿਆਂ ਤੇ ਗਏ ਨੇ, ਉਹ ਬਰਕਤ ਨਾਲ ਵਾਪਸ ਆਉਣ। ਪਿਤਾ ਪਰਮੇਸ਼ਰ, ਅੱਜ ਦਾ ਦਿਨ ਤੁਹਾਡੇ ਹੱਥਾਂ ਵਿੱਚ ਪ੍ਰਭੂ, ਅੱਜ ਦਿਨ ਦਾ ਸਾਰਾ ਬੋਝ ਉਠਾ ਲਿਆ, ਧੰਨਵਾਦ ਕਰਦੇ ਹਾਂ। ਦਿਨ ਬਿਨਾਂ ਪਰੇਸ਼ਾਨੀ ਪਾਸ ਹੋ ਰਿਹਾ, ਵਿਸ਼ਵਾਸ ਕਰਦੇ ਹਾਂ, ਮੰਗਦੇ ਆਪਣੇ ਜੀਵਤ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you. Good morning. Have a nice day. Thank you, Jesus.
ਜੈ ਮਸੀਹ। ਜੈ ਮਸੀਹ।
ਜੈ ਮਸੀਹ।
ਜੈ ਮਸੀਹ।